ਸਾਡੀ ਸਮੁੱਚੀ ਟੀਮ ਪਿਛਲੇ ਛੇ ਸੱਤ ਸਾਲ ਤੋਂ ਲੈ ਕੇ ਲਗਾਤਾਰ ਬੁੱਢੇ ਦਰਿਆ ਬਾਰੇ ਰੌਲਾ ਪਾ ਰਹੇ ਹਾਂ, ਅਸੀਂ ਬੋਲ ਰਹੇ ਹਾਂ। ਕੋਈ ਵੇਲਾ ਸੀ ਭਗਵੰਤ ਮਾਨ, ਕੁਲਤਾਰ ਸੰਧਵਾਂ ਵਰਗੇ ਵੀ ਇੱਥੇ ਖੜ ਕੇ ਬੋਲਦੇ ਰਹੇ ਆ ਇਹਨਾਂ ਗੱਲਾਂ ਤੇ ਕਿ ਸਾਡੇ ਦਰਿਆਵਾਂ ਜ਼ਹਿਰ ਪਾਤੀ, ਸਾਡੀ ਧਰਤੀ ਜ਼ਹਿਰ ਪਾਤੀ, ਵੀ ਭਰਾਵਾ ਰੋਕਣੀ ਕਿਹਨੇ ਆ? ਮੈਂ ਅੱਜ ਹੀ ਮੈਨੂੰ ਇੱਥੇ ਸੁਖਬੀਰ ਸਿੰਘ ਫੌਜੀ ਆ ਮੁੰਡਾ ਗੰਗਾ ਨਗਰ ਤੋਂ, ਉਹਦਾ ਫੋਨ ਆਇਆ, ਕਹਿੰਦਾ ਬਾਈ ਇੱਥੇ ਅਸੀਂ ਪਰਿਵਾਰ ਕੋਲੇ ਗਏ ਆ ਜਿਹਨੂੰ ਜੰਮਦੇ ਜਵਾਕ ਦੇ ਮੂੰਹ 'ਚ ਕੈਂਸਰ ਹੈ।
ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤੀ ਵੀ ਬੁੱਢਾ ਦਰਿਆ ਹੋ ਕੇ ਵਗੇਗਾ ਇਹ, ਪਰ ਲੁਧਿਆਣਾ ਵਾਸੀਆਂ ਨੇ ਇਹਨੂੰ ਗੰਦਾ ਨਾਲਾ ਬਣਾਤਾ।
ਬੱਚੇ ਨੂੰ ਦੁੱਧ ਨਹੀਂ ਚੁੰਘਿਆ ਗਿਆ, ਡਾਕਟਰਾਂ ਕੋਲੇ ਗਿਆ, ਦਿਖਾਇਆ ਤੇ ਉਹਦੇ ਮੂੰਹ 'ਚ ਕੈਂਸਰ ਆ। ਦੇਖੋ ਸਾਡੇ ਹਾਲਾਤ ਕੀ ਬਣ ਰਹੇ ਨੇ। ਐਨਜੀਟੀ ਨੇ ਹੁਕਮ ਕਰਤਾ, ਬੋਰਡਾਂ ਨੇ, ਸੈਂਟਰ ਨੇ, ਪੰਜਾਬ ਨੇ, ਪੋਲਿਊਸ਼ਨ ਬੋਰਡ ਨੇ ਹੁਕਮ ਕਰਤੇ ਭਾਈ ਬੰਦ ਕਰ ਦਿਓ। ਹੁਣ ਵੀ ਉਹੀ ਗੱਲਾਂ ਤੇ ਉਹੀ ਡਰਾਮੇ। ਨੌਂ ਕਰੋੜ ਲੀਟਰ ਜ਼ਹਿਰ ਇੱਕ ਦਿਨ ਚ ਪਾ ਕੇ ਬੁੱਢੇ ਦਰਿਆ ਰਹੇ ਸਤਲੁਜ, ਉਹ ਗੰਗਾ ਨਗਰ ਬੀਕਾਨੇਰ ਤੱਕ ਦੇ ਲੋਕ ਮਾਰਤੇ। ਸੋ ਇਹ ਬਹੁਤ ਵੱਡਾ ਮਸਲਾ ਹੈ, ਸਭ ਤੋਂ ਗੰਭੀਰ ਮਸਲਾ ਹੈ। ਜੇ ਆਪਾਂ ਅੱਜ ਵੀ ਨਾ ਉੱਠੇ ਤਾਂ ਮੈਂ ਇੱਕੋ ਗੱਲ ਕਹਿਣਾ ਪੰਜਾਬ ਦੇ ਲੋਕਾਂ ਨੂੰ, ਫਿਰ ਤੁਹਾਨੂੰ ਉੱਠਣ ਦੀ ਲੋੜ ਨਹੀਂ, ਫਿਰ ਤੁਸੀਂ ਜ਼ਹਿਰਾਂ ਲਿਆਓ ਕਿ ਜ਼ਹਿਰਾਂ ਲਿਆ ਕੇ ਆਪਣੇ ਜਵਾਕਾਂ ਨੂੰ ਦੇ ਦਿਓ, ਘੁੱਟ ਘੁੱਟ ਦੇ ਆਪ ਪੀ ਲਓ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਗੁਰਦੁਆਰਾ ਗਊ ਘਾਟ ਦੇ ਵਿੱਚ, ਜਿੱਥੇ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਕਿ ਜਿਹਦੇ ਵਿੱਚ ਲੱਖਾ ਸਿਧਾਣਾ ਜੀ ਪਹੁੰਚੇ ਨੇ। ਸੋ ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਨੇ। ਗੱਲ ਕੀਤੀ ਗਈ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਕਿ ਕਾਫੀ ਦਿਨ ਪਹਿਲਾਂ ਗੰਦੇ ਨਾਲੇ ਬੁੱਢੇ ਦਰਿਆ ਦੀ, ਜਿਹਨੂੰ ਸਾਫ਼ ਕਰਨ ਦੀ ਜਿਹੜੀ ਮੁਹਿੰਮ ਚਲਾਈ ਗਈ ਸੀ। ਸੋ ਅੱਜ ਪ੍ਰੈਸ ਕਾਨਫਰੰਸ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀ ਗਈ। ਗੱਲਬਾਤ ਕਰਾਂਗੇ ਕਿ ਕਾਫੀ ਸਮਾਂ ਹੋ ਗਿਆ ਹੈ ਗੰਦੇ ਨਾਲੇ ਦਾ ਆਵਾਜ਼ ਚੱਕਦੇ ਨੂੰ, ਪਰ ਹਲੇ ਤੱਕ ਉਹ ਜਿਹੜਾ ਬੁੱਢਾ ਦਰਿਆ ਜਿਹੜਾ ਹੁਣ ਸਾਫ਼ ਨਹੀਂ ਹੋਇਆ ਹਲੇ ਤੱਕ। ਫਿਰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੱਖੇ ਭਾਜੀ, ਅੱਜ ਇੱਥੇ ਪਹੁੰਚੇ ਹੋ ਲੁਧਿਆਣਾ ਸ਼ਹਿਰ ਦੇ ਵਿੱਚ, ਕਾਫੀ ਦਿਨਾਂ ਤੋਂ ਆਵਾਜ਼ ਚੱਕ ਰਹੇ ਹੋ, ਅੱਜ ਗੁਰਦੁਆਰੇ ਸਾਹਿਬ ਪਹੁੰਚੇ ਹੋ ਜਿੱਥੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ।
ਕਾਫੀ ਦਿਨਾਂ ਤੋਂ ਨਹੀਂ, ਸਾਲਾਂ ਤੋਂ। ਸਾਡੀ ਸਮੁੱਚੀ ਟੀਮ, ਆਜੋ ਬਾਈ, ਸਾਡੀ ਸਮੁੱਚੀ ਟੀਮ ਪਿਛਲੇ ਛੇ ਸੱਤ ਸਾਲ ਤੋਂ ਲੈ ਕੇ ਲਗਾਤਾਰ ਬੁੱਢੇ ਦਰਿਆ ਬਾਰੇ ਰੌਲਾ ਪਾ ਰਹੇ ਹਾਂ, ਅਸੀਂ ਬੋਲ ਰਹੇ ਹਾਂ। ਕੋਈ ਵੇਲਾ ਸੀ ਭਗਵੰਤ ਮਾਨ, ਕੁਲਤਾਰ ਸੰਧਵਾਂ ਵਰਗੇ ਵੀ ਇੱਥੇ ਖੜ ਕੇ ਬੋਲਦੇ ਰਹੇ ਆ ਇਹਨਾਂ ਗੱਲਾਂ ਦੇ ਉੱਤੇ। ਅੱਜ ਵੀ ਬੋਲੀ ਜਾਂਦਾ ਪੰਜਾਬ ਦਾ ਮੁੱਖ ਮੰਤਰੀ, ਅੱਜ ਵੀ ਖੜ ਕੇ ਸਟੇਜ ਤੇ ਕਹਿੰਦਾ, ਜਿਮਨੀ ਚੋਣਾਂ 'ਚ ਪ੍ਰਚਾਰ ਕਰਦਾ ਸੀ ਕਿ ਸਾਡੇ ਦਰਿਆਵਾਂ ਜ਼ਹਿਰ ਪਾਤੀ, ਸਾਡੀ ਧਰਤੀ ਜ਼ਹਿਰ ਪਾਤੀ, ਵੀ ਭਰਾਵਾ ਰੋਕਣੀ ਕਿਹਨੇ ਆ? ਹੁਣ ਤੂੰ ਮੰਨ ਵੀ ਰਿਹਾ, ਤੂੰ ਮੁੱਖ ਮੰਤਰੀ ਆ, ਤੂੰ ਪਹਿਲਾਂ ਵੀ ਵਿਰੋਧੀ ਧਿਰ 'ਚ ਵੀ ਹੁੰਦਾ ਰੌਲਾ ਪਾਉਂਦਾ ਸੀ, ਤੂੰ ਐਮਪੀ ਹੁੰਦਾ ਵੀ ਰੌਲਾ ਪਾਉਂਦਾ ਸੀ, ਰੋਕਣਾ ਹੁਣ ਤੇਰੀ ਜ਼ਿੰਮੇਵਾਰੀ ਹੈ। ਐਨਜੀਟੀ ਨੇ ਹੁਕਮ ਕਰਤਾ, ਬੋਰਡਾਂ ਨੇ, ਸੈਂਟਰ ਨੇ, ਪੰਜਾਬ ਨੇ, ਪੋਲਿਊਸ਼ਨ ਬੋਰਡ ਨੇ ਹੁਕਮ ਕਰਤੇ ਭਾਈ ਬੰਦ ਕਰ ਦਿਓ। ਹੁਣ ਵੀ ਉਹੀ ਗੱਲਾਂ ਤੇ ਉਹੀ ਡਰਾਮੇ। ਨੌਂ ਕਰੋੜ ਲੀਟਰ ਜ਼ਹਿਰ ਇੱਕ ਦਿਨ ਚ ਪਾ ਕੇ ਬੁੱਢੇ ਦਰਿਆ ਰਹੇ ਸਤਲੁਜ, ਉਹ ਗੰਗਾ ਨਗਰ ਬੀਕਾਨੇਰ ਤੱਕ ਦੇ ਲੋਕ ਮਾਰਤੇ। ਮੈਂ ਅੱਜ ਹੀ ਮੈਨੂੰ ਇੱਥੇ ਸੁਖਬੀਰ ਸਿੰਘ ਫੌਜੀ ਆ ਮੁੰਡਾ ਗੰਗਾ ਨਗਰ ਤੋਂ, ਉਹਦਾ ਫੋਨ ਆਇਆ, ਕਹਿੰਦਾ ਬਾਈ ਇੱਥੇ ਅਸੀਂ ਪਰਿਵਾਰ ਕੋਲੇ ਗਏ ਆ ਜਿਹਨੂੰ ਜੰਮਦੇ ਜਵਾਕ ਦੇ ਮੂੰਹ 'ਚ ਕੈਂਸਰ ਹੈ।
ਬੱਚੇ ਤੋਂ ਦੁੱਧ ਨਹੀਂ ਚੁੰਘਿਆ ਗਿਆ, ਡਾਕਟਰਾਂ ਕੋਲੇ ਗਿਆ, ਦਿਖਾਇਆ ਤੇ ਉਹਦੇ ਮੂੰਹ 'ਚ ਕੈਂਸਰ ਆ। ਦੇਖੋ ਸਾਡੇ ਹਾਲਾਤ ਕੀ ਬਣ ਰਹੇ ਨੇ। ਤਾਂ ਇਹ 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 ਉਦੋਂ ਹਾਲਾਤ ਤੁਹਾਡੇ ਹੋਰ ਕੀ ਬਣਨਗੇ? ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਬਾਈ, ਅਸੀਂ ਚੌਵੀ ਅਗਸਤ ਨੂੰ ਇਕੱਠ ਰੱਖਿਆ ਸੀਗਾ, ਹੁਣ ਤਿੰਨ ਦਸੰਬਰ ਨੂੰ ਵੇਰਕਾ ਪਲਾਂਟ ਦੇ ਕੋਲੇ ਵੱਡਾ ਇਕੱਠ ਰੱਖਿਆ। ਸਰਕਾਰ ਸਾਨੂੰ ਘੇਰਨ ਦੀ ਤਿਆਰੀ 'ਚ ਆ, ਫੜਨ ਦੀ ਵੀ ਤਿਆਰੀ 'ਚ ਆ। ਹੋ ਸਕਦਾ ਫੜ ਲੈਣ ਸਾਡੀ ਟੀਮ ਨੂੰ, ਫੜ ਲੈਣ ਸਾਨੂੰ, ਫੜ ਲੈਣ, ਕੁਝ ਵੀ ਕਰ ਸਕਦੇ ਆ। ਸਾਡਾ ਪ੍ਰੋਗਰਾਮ ਜਿਉਂ ਦੀ ਤਿਉਂ ਰਹਿਣਾ। ਚਲੋ ਅਸੀਂ ਫੜੇ ਜਾਂਦੇ ਆ, ਕਿੰਨੇ ਕੁ ਨੂੰ ਫੜ ਲੈਣਗੇ? ਲੱਖਾਂ ਬੰਦਾ ਜੇ ਪੰਜਾਬ 'ਚ ਉੱਠ ਕੇ ਆਉਂਦਾ, ਲੱਖਾਂ ਛੱਡੋ, ਜੇ ਇਕੱਲਾ ਦੱਖਣੀ ਮਾਲਵਾ ਉੱਠ ਕੇ ਆ ਗਿਆ, ਲੁਧਿਆਣੇ ਤੋਂ ਲੈ ਕੇ ਜਿੰਨਾ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਮੁਕਤਸਰ, ਮਲੋਟ, ਫਰੀਦਕੋਟ, ਮੋਗਾ, ਗੰਗਾਨਗਰ, ਬੀਕਾਨੇਰ, ਉਦੋਂ ਵੀ ਗਾਹਾਂ ਅੱਠ ਜ਼ਿਲ੍ਹੇ ਪੀੜਤ ਨੇ ਰਾਜਸਥਾਨ ਦੇ, ਇਹੀ ਲੋਕ ਉੱਠ ਕੇ ਆ ਗਏ ਤਾਂ ਇਹੀ ਬੰਦ ਕਰ ਦੇਣਗੇ। ਸੋ ਇਹ ਬਹੁਤ ਵੱਡਾ ਮਸਲਾ ਹੈ, ਸਭ ਤੋਂ ਗੰਭੀਰ ਮਸਲਾ ਹੈ। ਜੇ ਆਪਾਂ ਅੱਜ ਵੀ ਨਾ ਉੱਠੇ ਤਾਂ ਮੈਂ ਇੱਕੋ ਗੱਲ ਕਹਿਣਾ ਪੰਜਾਬ ਦੇ ਲੋਕਾਂ ਨੂੰ, ਫਿਰ ਤੁਹਾਨੂੰ ਉੱਠਣ ਦੀ ਲੋੜ ਨਹੀਂ, ਫਿਰ ਤੁਸੀਂ ਜ਼ਹਿਰਾਂ ਲਿਆਓ ਤੇ ਜ਼ਹਿਰਾਂ ਲਿਆ ਕੇ ਆਪਣੇ ਜਵਾਕਾਂ ਨੂੰ ਦੇ ਦਿਓ, ਘੁੱਟ ਘੁੱਟ ਦੇ ਆਪ ਪੀ ਲਓ। ਫਿਰ ਇਹੀ ਰਾਹ ਤੁਹਾਡੇ ਕੋਲੇ ਬਚਿਆ। ਇਹ ਪਾਣੀ, ਇਹ ਜ਼ਹਿਰਾਂ, ਇਹ ਕੈਮੀਕਲ ਸੋਨੂੰ ਹੌਲੀ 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 ਕਿਸੇ ਨੂੰ ਕੈਂਸਰ ਹੋ ਗਿਆ, ਸਾਲ ਦੋ ਸਾਲ ਚ ਮਾਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਗਿਆ, ਕਿਸੇ ਨੂੰ ਗੁਰਦੇ ਖਤਮ ਹੋ ਗਏ, ਉਹ ਜ਼ਹਿਰ ਨਾਲ ਥੋੜਾ ਇੱਕਦਮ ਤਾਂ ਖਤਮ ਹੋ ਜਾਊਗਾ। ਫਿਰ ਜੇ ਤੁਸੀਂ ਮਰਨਾ ਹੀ ਆ, ਜੇ ਨਹੀਂ ਉੱਠਣਾ ਅੱਜ ਵੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਨਹੀਂ ਆਪਾਂ ਉੱਠ ਰਹੇ, ਤਾਂ ਫਿਰ ਇਦੋਂ ਸੌਖੀ ਮੌਤ ਤੁਹਾਡੇ ਲਈ ਇਹੀ ਹੈ ਭਰਾਵੋ। ਹੁਣ ਮੈਂ ਦੁੱਖ ਨਾਲ ਕਹਿਣਾ ਇਹ ਗੱਲ ਕਿ ਇੰਨੇ ਚਿਰ ਤੋਂ ਰੌਲਾ ਪੈਂਦਾ ਆ ਰਿਹਾ, ਐਡਾ ਗੰਭੀਰ ਮਸਲਾ ਹੈ ਤੇ ਲੋਕ ਹਾਲੇ ਵੀ ਸਾਡੇ ਘੂਕ ਸੁੱਤੇ ਪਏ।
ਬਿਲਕੁਲ, ਕਿਹਾ ਜਾਂਦਾ ਕਿ ਪਹਿਲੇ ਇੱਕ ਦਰਿਆ ਹੁੰਦਾ ਸੀਗਾ ਜਿਹਦੇ ਵਿੱਚ ਨਹਾਇਆ ਵੀ ਜਾਂਦਾ ਸੀਗਾ, ਉੱਥੇ ਬੱਚੇ ਜਾਂਦੇ ਸੀ, ਖੇਡਦੇ ਵੀ ਸੀਗੇ, ਤੇ ਹੁਣ ਇਸ ਟਾਈਮ ਉਸ ਗੰਦੇ ਨਾਲੇ ਦੇ ਨਾਲ ਖੜਿਆ ਵੀ ਨਹੀਂ ਜਾਂਦਾ। ਇਹਦਾ ਕਾਰਨ ਕੀ ਹੈ? ਗੰਦਗੀ ਕਿਉਂ ਇੰਨੀ ਕੀ ਜ਼ਿਆਦਾ ਜਿਹੜੀ ਹੈ ਲੁਧਿਆਣੇ ਸ਼ਹਿਰ ਦੇ ਬੁੱਢੇ ਦਰਿਆ ਦੇ ਵਿੱਚ ਸੱਟੀ ਜਾਂਦੀ ਹੈ? ਕਿ ਨਾ?
ਸਾਰੇ ਜ਼ਿੰਮੇਵਾਰ ਹੈ, ਪਿਛਲੇ ਸਰਕਾਰਾਂ ਜ਼ਿੰਮੇਵਾਰ ਨੇ, ਦੋਸ਼ੀ ਨੇ ਸਾਰੇ ਲੋਕ। ਮੋਟਾ ਚੜਾਵਾ ਚੜਦਾ ਹੈ ਡੈਂਗਾਂ ਤੋਂ, ਫੈਕਟਰੀਆਂ ਤੋਂ, ਹੋਰ ਪਾਸਿਓਂ ਸਾਰੇ ਪੈਸੇ ਲੈ ਕੇ, ਕਰੋੜਾਂ ਰੁਪਈਆ ਲੈ ਕੇ ਸਾਰੇ ਲੀਡਰ ਚੁੱਪ ਕਰ ਜਾਂਦੇ ਆ, ਕੋਈ ਇੱਥੇ ਬੋਲਣ ਨੂੰ ਤਿਆਰ ਨਹੀਂ ਹੈਗਾ। ਪਰ ਵੱਡੀ ਸਵਾਲ ਇਹ ਪੈਦਾ ਹੁੰਦਾ ਹੁਣ ਜਿਵੇਂ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਇੱਕ ਸਵਾਲ ਆਇਆ ਇੱਕ ਯਾਰ ਵੀ ਵੀ ਡੈਂਗਾਂ ਵਾਲੇ ਕਹਿੰਦੇ ਸਾਨੂੰ ਤਾਂ ਬਦਨਾਮ ਕਰ ਰਹੇ ਨੇ ਜੀ, ਸਾਡੀ ਤਾਂ ਜੀ ਇੰਡਸਟਰੀ ਬੰਦ ਕਰਾਉਣੇ ਚਾਹੁੰਦੇ ਆ ਜੀ, ਅਸੀਂ ਕਾਰੋਬਾਰ ਕਿੱਥੇ ਕਰਕੇ। ਅਸੀਂ ਇਹ ਗੱਲ ਕਹਿਣਾ ਵੀ ਜਿਹੜਾ ਪਾਣੀ, ਜਿਹੜੀ ਜ਼ਹਿਰ ਲੋਕ, ਜਿਹੜਾ ਕੈਮੀਕਲ ਸੋਡਾ ਪਾਇਆ ਹੋਇਆ ਦਰਿਆਵਾਂ 'ਚ ਲੋਕ ਚਾਲੀ ਸਾਲ ਤੋਂ ਪੀਂਦੇ ਆ, ਤੁਸੀਂ ਗਲਾਸ ਨਹੀਂ ਪੀਣਾ, ਘੁੱਟ ਨਹੀਂ ਪੀਣੀ, ਇੱਕ ਬੂੰਦ ਪਾਣੀ ਪੀ ਕੇ ਦਿਖਾਓ।
ਬਿਲਕੁਲ
ਤੁਸੀਂ ਮਾਰਤੇ ਲੋਕ ਯਾਰ, ਅੱਸੀ ਅੱਸੀ ਪਰਸੈਂਟ ਲੋਕਾਂ ਨੂੰ, ਇੱਕ ਇੱਕ ਪਿੰਡ ਦੇ ਵਿੱਚ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਆ।
ਬਿਲਕੁਲ ਲੱਖਾ ਜੀ, ਜਦੋਂ ਵੀ ਸਰਕਾਰ ਆਂਦੀ ਉਹਨਾਂ ਵੱਲੋਂ ਕੋਈ ਨਾ ਕੋਈ ਪ੍ਰੋਜੈਕਟ ਜਿਹੜਾ ਕੱਢਿਆ ਜਾਂਦਾ। ਹੁਣ ਪਿਛਲੀਆਂ ਸਰਕਾਰਾਂ ਸੀਗੀਆਂ, ਉਹਨਾਂ ਵੱਲੋਂ ਵੀ ਪ੍ਰੋਜੈਕਟ ਕੱਢਿਆ ਗਿਆ ਸੀਗਾ ਵੀ ਬੁੱਢਾ ਦਰਿਆ ਜਿਹੜਾ ਸਾਫ਼ ਕੀਤਾ ਜਾਊਗਾ, ਸਫਾਈ ਕੀਤੀ ਜਾਊਗੀ, ਪਰ ਸਿਰਫ ਵਾਅਦੇ ਕੀਤੇ ਜਾਂਦੇ ਨੇ ਤੇ ਵਾਅਦਿਆਂ ਤੇ ਖਰੇ ਨਹੀਂ ਉਤਰਿਆ ਜਾਂਦਾ।
ਬੁੱਢਾ ਦਰਿਆ ਸਾਫ਼ ਕੀਤਾ ਜਾਊਗਾ, ਮਸਲਾ ਇਹ ਨਹੀਂ ਹੈਗਾ। ਬੁੱਢਾ ਦਰਿਆ ਸਾਫ਼ ਕਰਨ ਨਾਲ ਕੀ ਹੋਣਾ?
ਗੱਲ ਹੋ ਰਹੀ ਹੈ ਜਿਹੜਾ ਪਾਣੀ 'ਚ ਸਤਲੁਜ 'ਚ ਕੈਮੀਕਲ ਪਾਇਆ ਜਾ ਰਿਹਾ, ਉਹ ਕੈਮੀਕਲ ਕਿਸੇ ਵੀ ਤਰੀਕੇ ਨਾਲ ਜਿਹੜੇ ਵੀ ਇਹ ਕਹਿੰਦੇ ਆ ਵੀ ਅਸੀਂ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਟਰੀਟ ਕਰਕੇ ਸਾਫ਼ ਕਰਕੇ ਅਸੀਂ ਉਹ ਕੈਮੀਕਲ ਕੱਢ ਦਾਂਗੇ, ਲਓ ਕੱਢ ਕੇ ਤੁਸੀਂ ਪੀ ਕੇ ਦਿਖਾਓ। ਹਾਲਾਂਕਿ ਜਦੋਂ ਇਹਨਾਂ ਨੇ ਇੱਥੇ ਫੈਕਟਰੀਆਂ ਲਾਈਆਂ ਨੇ, ਇਹਨਾਂ ਨੂੰ ਐਨਓਸੀਆਂ ਮਿਲੀਆਂ ਨੇ, ਉਦੋਂ ਵੀ ਬਕਾਇਦਾ ਤੌਰ ਦੇ ਉੱਤੇ ਲਿਖਿਆ ਗਿਆ ਵੀ ਤੁਸੀਂ ਕੋਈ ਵੀ ਟ੍ਰੀਟਡ ਪਾਣੀ, ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਕਿਸੇ ਧਰਤੀ ਹੇਠਾਂ ਨਹੀਂ ਪਾ ਸਕਦੇ, ਕਿਸੇ ਦਰਿਆ 'ਚ ਨਹੀਂ ਪਾ ਸਕਦੇ। ਸਾਫ਼ ਕੀਤਾ ਹੋਇਆ ਨਾਲ ਲਿਖਿਆ ਹੋਇਆ, ਉਹ ਵੀ ਨਹੀਂ। ਦੁਨੀਆ ਦਾ ਕਾਨੂੰਨ ਆ ਯਾਰ, ਭਾਰਤ ਦਾ ਕਾਨੂੰਨ ਆ, ਇੱਥੇ ਕੋਈ ਕਾਨੂੰਨ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ। ਜੇ ਅਸੀਂ ਗੱਲ ਕਰਦੇ ਆ, ਅਸੀਂ ਰੌਲਾ ਪਾਉਂਦੇ ਆ, ਹੋ ਸਕਦਾ ਸਾਨੂੰ ਕੱਲ ਨੂੰ ਘੇਰ ਕੇ ਕਹਿ ਦੇਣ ਆ ਜਾਓ ਤੁਸੀਂ ਰੌਲਾ ਪਾਉਂਦੇ ਆ, ਤੁਸੀਂ ਐਂ ਮਾਹੌਲ ਖਰਾਬ ਕਰਦੇ ਆ ਸਾਡੇ ਖਿਲਾਫ। ਦੇਖੋ ਹੁਣ ਇਹਦਾ ਮਤਲਬ ਇਹ ਹੈ ਵੀ ਇਹ ਸਰਕਾਰ ਤੈਅ ਕਰ ਚੁੱਕੀ ਹੈ, ਧਾਰ ਚੁੱਕੇ ਆ ਵੀ ਜਿਹੜੇ ਆ ਜ਼ਹਿਰਾਂ ਬੰਦ ਕਰਾਉਣਗੇ ਅਸੀਂ ਫੜਨੇ ਆ, ਉਹਨਾਂ ਨੂੰ ਘੇਰਨਾ, ਲੋਕਾਂ ਨੂੰ ਘੇਰਨਾ, ਤੇ ਜ਼ਹਿਰਾਂ ਨਹੀਂ ਅਸੀਂ ਬੰਦ ਕਰਨੀਆਂ, ਇਹ ਅਸੀਂ ਲੋਕਾਂ ਨੂੰ ਐਂ ਮਾਰਨਾ। ਫਿਰ ਇਹਦਾ ਮਤਲਬ ਇਹ ਗੱਲ ਸਾਫ਼ ਹੋ ਗਈ ਇੱਕ ਤਾਂ।
ਤੇ ਹੁਣ ਅੱਜ ਮੈਸੇਜ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਤਿੰਨ ਦਸੰਬਰ ਜਿਹੜਾ ਤੁਸੀਂ ਕਹਿ ਰਹੇ ਹੋ, ਤਿੰਨ ਦਸੰਬਰ ਨੂੰ ਤੁਹਾਡਾ ਕਾਫੀ ਵੱਡਾ ਜਿਹੜਾ ਇਕੱਠ ਇਕੱਠਾ ਕੀਤਾ ਜਾਊਗਾ, ਉਹ ਸਿਰਫ ਬੁੱਢਾ ਦਰਿਆ ਵਾਸਤੇ।
ਤਿੰਨ ਦਸੰਬਰ ਨੂੰ ਵੇਰਕਾ ਪਲਾਂਟ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਹੈ, ਲੁਧਿਆਣੇ ਤੋਂ ਵੜਨ ਤੋਂ ਪਹਿਲਾਂ ਹੀ, ਜਿੱਥੇ ਪਹਿਲਾਂ ਵੀ ਅਸੀਂ ਇਕੱਠ ਕੀਤਾ ਸੀ ਚੌਵੀ ਅਗਸਤ ਨੂੰ, ਉੱਥੇ ਵੱਡਾ ਇਕੱਠ ਹੈ। ਸਮੁੱਚੇ ਲੋਕਾਂ ਨੂੰ ਪੰਜਾਬ ਤੋਂ, ਰਾਜਸਥਾਨ ਤੋਂ ਅਪੀਲ ਕਰਦੇ ਆ, ਮਸਲਾ ਇਕੱਲਾ ਸਤਲੁਜ ਦਾ ਨਹੀਂ ਹੈ, ਤੁਹਾਡੇ ਸਾਰੇ ਦਰਿਆ ਪਲੀਤ ਕਰਤੇ, ਤੁਹਾਡੀ ਧਰਤੀ ਹੇਠਾਂ ਵੀ ਜ਼ਹਿਰਾਂ ਪਾਈ ਜਾਂਦੇ ਨੇ, ਫੈਕਟਰੀਆਂ ਹੋਰ ਥਾਂ ਥਾਂ ਲੱਗੀ ਜਾਂਦੀਆਂ ਨੇ। ਇਹ ਮਸਲਾ ਆਪਾਂ ਇੱਥੋਂ ਸ਼ੁਰੂ ਕਰਕੇ ਬੁੱਢੇ ਦਰਿਆ ਨੂੰ ਸਾਫ਼ ਕਰਕੇ, ਸਤਲੁਜ ਨੂੰ, ਰਾਵੀ ਬਿਆਸ ਨੂੰ ਸਾਫ਼ ਕਰਕੇ, ਉਦੋਂ ਬਾਅਦ ਅਸੀਂ ਜਿਹੜਾ ਧਰਤੀ ਹੇਠਾਂ ਜ਼ਹਿਰ ਪੈਂਦੀ ਆ ਉਹ ਵੀ ਬੰਦ ਕਰ।
ਬਿਲਕੁਲ, ਇੱਕ ਤੁਹਾਡੇ ਵੱਲੋਂ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਰੋਕ ਵੀ ਲਿਆ ਜਾਊਗਾ, ਉਹਨਾਂ ਵੱਲੋਂ ਸ਼ਾਇਦ ਸਾਨੂੰ ਰੋਕਿਆ ਵੀ ਜਾਊਗਾ, ਤੇ ਜਦੋਂ ਉਹਨਾਂ ਵੱਲੋਂ ਰੋਕਿਆ ਜਾਊਗਾ ਪ੍ਰਸ਼ਾਸਨ ਵੱਲੋਂ ਤੁਹਾਨੂੰ, ਤੇ ਕੀ ਸਟੈਪ ਹੋਊਗਾ ਤੁਹਾਡਾ?
ਮੌਕੇ ਦੀ ਰਣਨੀਤੀ ਅਸੀਂ ਤੈਅ ਕਰਾਂਗੇ ਸਾਰਾ ਵੀ ਕੀ ਕਰਨਾ, ਪਰ ਰੋਕਣ ਦੀ ਸਾਨੂੰ ਵਜ੍ਹਾ ਦੱਸ ਦੇਣਾ ਅੱਜ ਹੀ। ਤੁਸੀਂ ਪੁੱਛ ਲਓ ਜਾ ਕੇ ਕਿਸੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਰੋਕ ਕਿਉਂ ਰਹੇ ਆ, ਉਹ ਗਲਤ ਕੀ ਕਰ ਰਹੇ ਆ, ਉਹਨਾਂ ਦੀ ਗਲਤੀ ਹੈ। ਕਿਸੇ ਪ੍ਰਸ਼ਾਸਨ ਵਾਲੇ ਦੀ ਬਾਂਹ ਫੜ ਕੇ ਉੱਥੇ ਲਿਜਾ ਕੇ ਖੜਾਇਓ, ਵਲੀਪੁਰ ਖੜਾ ਦਿਓ, ਤਾਜਪੁਰ ਖੜਾ ਦਿਓ, ਜਿੱਥੇ ਪਾਣੀ ਡਿੱਗਦਾ ਵੀ ਆਹ ਜ਼ਹਿਰ ਆ ਜੀ, ਆਹ ਜ਼ਹਿਰ ਪੀ ਰਹੇ ਨੇ ਲੋਕ। ਇੱਕ ਵਾਰੀ ਉੱਥੇ ਤੁਸੀਂ ਪਾਣੀ ਪੀਣਾ ਪੂਣਾ, ਮੈਂ ਕਹਿੰਦਾ ਕੋਲ ਹੀ ਖੜ ਜਾਏ ਕੋਈ ਪ੍ਰਸ਼ਾਸਨ ਵਾਲਾ, ਕੋਈ ਕਮਿਸ਼ਨਰ, ਕੋਈ ਹੋਰ ਅਧਿਕਾਰੀ ਉੱਥੇ, ਕੋਈ ਡੀਸੀ, ਉਹ ਪਾਣੀ ਕੋਲੇ ਖੜ ਕੇ ਦਸ ਮਿੰਟ ਦੇਖ ਲੇ ਵੀ ਕਿਵੇਂ ਜ਼ਹਿਰ ਜਿਹੜੀ ਨੱਕ ਨੂੰ ਚੜ੍ਹਦੀ ਹੈ।
ਬਿਲਕੁਲ, ਸੋ ਪ੍ਰਧਾਨ ਜੀ ਮੌਜੂਦ ਨੇ, ਕੀ ਕਹਿਣਾ ਪ੍ਰਧਾਨ ਜੀ, ਜਿੱਦਾਂ ਕਿ ਹੁਣ ਅੱਜ ਲੱਖਾ ਜੀ ਵੱਲੋਂ ਤੇ ਤੁਹਾਡੇ ਵੱਲੋਂ ਆਵਾਜ਼ ਚੱਕੀ ਗਈ ਹੈ ਕਿ ਬੁੱਢੇ ਦਰਿਆ ਨੂੰ ਜਿਹੜਾ ਸਾਫ਼ ਕੀਤਾ ਜਾਊਗਾ, ਤਿੰਨ ਦਸੰਬਰ ਜਿਹੜੀ ਡੇਟ ਰੱਖੀ ਗਈ ਹੈ ਤੁਹਾਡੇ ਵੱਲੋਂ, ਕਿ ਮੁਹਿੰਮ ਤੁਹਾਡੇ ਵੱਲੋਂ ਚਲਾਈ ਗਈ ਹੈ, ਸੱਤ ਸਾਲ ਹੋ ਚੁੱਕੇ ਨੇ, ਕਾਫੀ ਲੰਬਾ ਸਮਾਂ ਹੋ ਚੁੱਕਿਆ।
ਇਹ ਮੁਹਿੰਮ ਤਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਮੁਹਿੰਮ ਤਾਂ ਇਹ ਬੜੇ ਚਿਰ ਤੋਂ ਚੱਲਦੀ ਪਈ ਆ। ਚਲੋ ਲੱਖਾ ਸਿਧਾਣਾ ਜੀ ਜਾਂ ਇਹਨਾਂ ਦੇ ਨਾਲ ਜਿਹੜੇ ਵੀ ਆਏ ਆ ਸਿੰਘ ਜਾਏ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਗਊ ਘਾਟ ਤੋਂ ਅੱਜ ਇਹ ਮੀਟਿੰਗ ਆਰੰਭ ਕਰੀ ਆ ਤੇ ਸਾਰੀ ਲੁਧਿਆਣਾ ਵਾਸੀਆਂ ਨੂੰ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਪਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਹੱਤ। ਜਿਹੜਾ ਪਾਣੀ ਆ, ਜਿਹਨੂੰ ਆਪਾਂ ਸਵੱਛ ਨਹੀਂ ਰੱਖਾਂਗੇ, ਪਹਿਲੇ ਸਾਨੂੰ ਨਸ਼ੇ ਖਾ ਗਏ, ਹੁਣ ਸਾਨੂੰ ਪਾਣੀ ਮਾਰ ਦੇਗਾ। ਜੇ ਅਸੀਂ ਆਪਣੇ ਆਪ ਨੂੰ ਨਹੀਂ ਸੰਭਾਲਾਂਗੇ, ਇਕੱਲਾ ਪੈਸਾ ਨਹੀਂ ਹੈਗਾ, ਜ਼ਰੂਰੀ ਨਹੀਂ ਵੀ ਪੈਸੇ ਨਾਲ ਅਸੀਂ ਸੁੱਖ ਲੈ ਲਾਂਗੇ, ਪੈਸਾ ਸੁੱਖ ਨਹੀਂ ਹੈਗਾ।
ਪਰ ਅਸੀਂ ਆਪਣੇ ਸਰੀਰ ਨੂੰ ਨਹੀਂ ਸੰਭਾਲਦੇ ਜਿੰਨਾ ਚਿਰ। ਪਹਿਲੇ ਸਾਨੂੰ ਨਸ਼ੇ ਖਾ ਗਏ, ਹੁਣ ਸਾਨੂੰ ਪਾਣੀ ਮਾਰ ਦੇਗਾ। ਇਹ ਸਾਰੀਆਂ ਲੁਧਿਆਣਾ ਵਾਸੀ, ਸ਼ਹਿਰ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਪਾਣੀ ਅ, ਸਾਫ਼ ਰੱਖੀਏ। ਜਿਹੜਾ ਅੱਜ ਅ, ਗੰਦਾ ਨਾਲਾ ਬਣਾਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੀ ਬਖਸ਼ਿਸ਼ ਹੈ। ਇਹ ਜਿਹੜਾ ਅੱਜ ਚੌਦਾਂ ਕਿਲੋਮੀਟਰ ਦੇ ਸੱਤ ਕੋਹ ਦੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀਗੀ, ਚੌ- ਅ, ਚੌਦਾਂ ਕਿਲੋਮੀਟਰ ਦੇ ਅੱਜ ਸ- ਸਤਲੁਜ ਚਲਿਆ ਗਿਆ। ਬ- ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤੀ ਵੀ ਬੁੱਢਾ ਦਰਿਆ ਹੋ ਕੇ ਵਗੇਗਾ ਇਹ। ਪਰ ਇਹਨਾਂ ਲੋਕਾਂ ਨੇ, ਸਾਡੇ ਲੁਧਿਆਣਾ ਵਾਸੀਆਂ ਨੇ, ਜਿਨ੍ਹਾਂ ਨੂੰ ਅੱਜ ਇੰਡਸਟਰੀ ਵਧੀ ਹੈ, ਅੱਜ ਸਾਰਾ ਕੁਝ ਹੋਇਆ, ਪਰ ਲੁਧਿਆਣਾ ਵਾਸੀਆਂ ਨੇ ਇਹਨੂੰ ਗੰਦਾ ਨਾਲਾ ਬਣਾਤਾ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਇਹਨੂੰ ਆਪਾਂ ਸਾਫ਼ ਬਣਾਈਏ ਔਰ ਇਹਨੂੰ ਪਾਣੀ ਪੀਣ ਯੋਗ ਬਣਾਈਏ।
ਬਿਲਕੁਲ, ਕਿਵੇਂ ਲੱਗਦਾ ਕਿ ਅ, ਜਿਹੜਾ ਨਸ਼ਾ ਆ ਉਹ ਤਾਂ ਰੁਕ ਨਹੀਂ ਸਕਿਆ ਹਲੇ ਤੱਕ, ਪਰ ਜਿਹੜਾ ਸੱਤ ਸਾਲਾਂ ਤੋਂ ਇਹ ਮੁਹਿੰਮ ਜਿਹੜੀ ਚੱਲ ਰਹੀ ਹੈ ਤੇ ਹੁਣ ਜਦੋਂ ਆਵਾਜ਼ ਦਸੰਬਰ ਤਿੰਨ ਨੂੰ ਚੱਕੀ ਜਾਊਗੀ ਤੇ ਰੁਕ ਜਾਊਗਾ ਇਹ ਗੰਦਾ ਨਾਲਾ ਸਾਫ਼ ਹੋ ਜਾਊਗਾ, ਅ, ਯਕੀਨ ਹੈਗਾ ਪੂਰਾ?
ਮੈਂ ਕਹਿਣਾ ਚਲੋ ਰੁਕੇਗਾ ਨਹੀਂ, ਇੱਕ ਮੁਹਿੰਮ ਤਾਂ ਚੱਲੇਗੀ ਨਾ, ਕਿਉਂਕਿ ਜਦੋਂ ਮੁਹਿੰਮ ਚੱਲਦੀ ਆ ਉਦੋਂ ਇੱਕ ਦਿਨ ਇਹ ਸਮਾਪਤ ਹੁੰਦਾ। ਕੋਈ ਵੀ ਆਪਾਂ ਮੁਹਿੰਮ ਚਲਾਉਣਾ, ਕੋਈ ਵੀ ਆਪਾਂ ਅਹ, ਅੰਦੋਲਨ ਚਲਾਉਣੇ ਨਾ, ਅੰਦੋਲਨ ਜਦੋਂ ਚੱਲਦੇ ਆ ਨਾ ਇਹ, ਫਿਰ ਇੱਕ ਦਿਨ ਉਹ ਆਪਣਾ ਪੁਆਇੰਟ ਲੈ ਕੇ ਚੱਲਦੇ ਆ। ਔਰ ਮੈਂ ਫਿਰ ਤੋਂ ਸ਼ਹਿਰ ਵਾਸੀਆਂ ਨੂੰ ਅੱਗੇ ਇਹੀ ਕਹੂੰਗਾ ਵੀ ਆਪਾਂ ਇਹਨੂੰ ਸਵੱਛ ਰੱਖੀਏ ਔਰ ਵਧੀਆ ਬਣਾਈਏ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅ, ਕਾਫੀ ਇਕੱਠ ਜਿਹੜਾ ਇੱਥੇ ਇਕੱਠਾ ਕੀਤਾ ਗਿਆ, ਜਿਹਦੇ ਵਿੱਚ ਲੱਖਾ ਸਿਧਾਣਾ ਜੀ ਵੱਲੋਂ ਪਹਿਲਾਂ ਨਸ਼ਿਆਂ ਦੇ ਵੀ ਅ, ਖਿਲਾਫ ਆਵਾਜ਼ ਚੱਕੀ ਗਈ, ਤਾਂ ਬੁੱਢੇ ਦਰਿਆ ਦੇ ਖਿਲਾਫ ਵੀ ਕਾਫੀ ਦਿਨਾਂ ਤੋਂ ਜਿਹੜੀ ਆਵਾਜ਼ ਚੱਕੀ ਗਈ, ਤਾਂ ਹੁਣ ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਦਸੰਬਰ ਨੂੰ ਜਿਹੜਾ ਵੱਡਾ ਇਕੱਠ ਕਰਕੇ ਅ, ਸਰਕਾਰ ਤੇ ਅੱਗੇ ਅ, ਜਿਹੜੀ ਆਵਾਜ਼ ਚੱਕਾਂਗੇ ਤੇ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ ਕਿ ਜਿਹੜਾ ਬੁੱਢਾ ਦਰਿਆ ਹੈ ਉਹਨੂੰ ਜਿਹੜਾ ਗੰਦਾ ਨਾ ਕੀਤਾ ਜਾਵੇ, ਉਹਦਾ ਜਿਹੜਾ ਕਾਲਾ ਪਾਣੀ ਹੈ ਉਹ ਖਤਮ ਕੀਤਾ ਜਾਵੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਤਿੰਨ ਦਸੰਬਰ ਨੂੰ ਜਿਹੜਾ ਇਹ ਅ, ਜਿਹੜਾ ਜਿਹੜਾ ਅ, ਨੌਜਵਾਨ ਨੇ ਇਹ ਉੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਕੀ ਆਵਾਜ਼ ਚੱਕੀ ਜਾਂਦੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਇਹਨਾਂ ਦੀ ਆਵਾਜ਼ ਨੂੰ ਸੁਣਦਾ ਹੈ, ਅਮਲ ਕਰਦਾ ਹੈ ਜਾਂ ਨਹੀਂ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਬੁੱਢਾ ਦਰਿਆ ਜਿਹੜਾ ਹੈ ਅ, ਜਿੰਨਾ ਕੁ ਗੰਦਾ ਹੋ ਚੁੱਕਿਆ ਹੈ ਕਿ ਉਹਦੇ ਵਿੱਚੋਂ ਜਿਹੜੀਆਂ ਉਹਦੇ ਨਾਲ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਕਿਹੋ ਜਿਹੀ ਬਿਮਾਰੀਆਂ ਜਿਹੜੀਆਂ ਆ ਲੱਗ ਰਹੀਆਂ ਨੇ, ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ। ਦੇਖਦੇ ਰਹੋ Ludhiana live, managing cameraman Ammy ਨਾਲ। ਧੰਨਵਾਦ।